ਕਦੇ ਵੀ ਮਿੱਤਰੋ ਕੰਮ ਦੀ ਕਮੀ ਨਾ ਸਮਝਿਆ ਕਰੋ, ਕਿਉਂਕਿ ਮਿਹਨਤ ਕਰਨ ਵਾਲੇ ਬੰਦੇ ਨੂੰ ਬਹਾਨਿਆਂ ਦੀ ਲੋੜ ਨਹੀਂ ਹੁੰਦੀ। ਤੇ ਐਈਂ ਆਪਣਾ ਇੱਕ ਮਿੱਤਰ ਹੈ ਜੀ ਆਪਣੇ ਨਗਰ ਦਾ, ਬਖਸ਼ੀਸ਼ ਸਿੰਘ। ਇਹ ਮੁੰਡਾ ਮਿਹਨਤੀ ਬੜਾ ਹੈ ਤੇ ਨਵਾਂ ਕੰਮ ਵੀਰ ਨੇ ਸ਼ੁਰੂ ਕਰਿਆ, ਗੰਨੇ ਦੀ ਜੂਸ ਦੀ ਰੇਹੜੀ ਸ਼ੁਰੂ ਕਰਤੀ। ਅੱਜ ਪਹਿਲਾ ਦਿਨ ਹੈ ਬਾਈ ਦਾ। ਤੇ ਮੇਨ ਰੋਡ ਤੇ ਆਪਣੇ ਨਗਰ ਦੇ ਇਹ ਰੇਹੜੀ ਲਾਉਂਦਾ ਹੈ। ਤੇ ਆਪਣੇ ਨਗਰ ਨਿਵਾਸੀਆਂ ਨੂੰ ਵੀ ਅਪੀਲ ਹੈ ਬਾਈ, ਜਦੋਂ ਆਪਣਾ ਕੋਈ ਪੰਜਾਬੀ ਭਰਾ ਤੇ ਆਪਦੇ ਨਗਰ ਦਾ ਜਦੋਂ ਕੋਈ ਕੰਮ ਕਰਦਾ ਤਾਂ ਉਹਦਾ ਸਾਥ ਜ਼ਰੂਰ ਦਿਆ ਕਰੋ। ਤੇ ਗੰਨੇ ਦਾ ਜੂਸ ਵਧੀਆ ਸਾਫ਼ ਸਫਾਈ ਨਾਲ ਤੇ ਨਾਲੇ ਸਰੀਰ ਨੂੰ ਤੰਦਰੁਸਤੀ ਤੇ ਬਾਈ ਤਿਆਰ ਕਰਦਾ ਹੈ। ਤੇ ਜ਼ਰੂਰ ਬਾਈ ਕੋਲੇ ਪਹੁੰਚ ਕੇ ਤੇ ਯੋਗਦਾਨ ਪਾਇਓ, ਜ਼ਰੂਰ ਬਾਈ ਦੀ ਵੱਟਤ ਕਰਾਇਓ। ਪਹਿਲਾ ਦਿਨ ਆ ਮੁੰਡੇ ਦਾ ਅੱਜ, ਤੇ ਕਿਉਂਕਿ ਜਦੋਂ ਕਿਸੇ ਗਰੀਬ ਭਰਾ ਦੇ ਨਾਲ ਆਪਾਂ ਖੜਾਂਗੇ ਤਾਂ ਉਹਦੀਆਂ ਦੁਆਵਾਂ, ਉਹਦੀਆਂ ਤਰੱਕੀਆਂ 'ਚ ਫਿਰ ਆਪਾਂ ਹਿੱਸੇਦਾਰ ਹੋ ਜਾਂਦੇ ਹਾਂ। ਤੇ ਵਧੀਆ ਕੰਮ ਕਰਿਆ, ਇੱਕ ਛੋਟੇ ਲੈਵਲ ਤੋਂ ਉੱਠ ਕੇ ਜਦੋਂ ਬੰਦਾ ਕੰਮ ਕਰਦਾ ਹੈ ਤਾਂ ਕਾਮਯਾਬੀ ਵੱਲ ਵੱਧਦਾ ਹੈ। ਕਰਿਓ ਸ਼ੇਅਰ ਤੇ ਦਿਓ ਮੌਕਾ ਬਾਈ ਨੂੰ ਸੇਵਾ ਦਾ।